ਆ ਨੀ ਨਣਦੇ ਬਹਿ ਨੀ ਨਣਦੇ, ਆ ਨੀ ਨਣਦੇ ਬਹਿ ਨੀ ਨਣਦੇ, ਦਿਲ ਦੀ ਗੱਲ ਸੁਣਾਵਾਂ। ਤੇਰੇ ਵੀਰੇ ਨਾਲੋਂ ਵੱਧ ਕੇ, ਤੇਰੇ ਵੀਰੇ ਨਾਲੋਂ ਵੱਧ ਕੇ ਤੈਨੂੰ ਨੀ ਮੈਂ ਚਾਹਵਾਂ। ਜਦ ਨਣਦੇ ਤੂੰ ਤੁਰ ਗਈ ਸਹੁਰੇ, ਰੌਣਕ ਲੈ ਗਈ ਸਾਰੀ। ਨਣਦੇ ਵਸਦੀ ਰਹੇ, ਲੱਗੇ ਜਾਨ ਤੋਂ ਪਿਆਰੀ। ਨਣਦੇ ਵਸਦੀ ਰਹਿ, ਲੱਗੇ ਜਾਨ ਤੋਂ ਪਿਆਰੀ। ਨਣਦੇ ਵਸਦੀ ਰਹਿ। ਕਾਲੀ ਚੁੰਨੀ ਵਿੱਚ ਸੌਂਦੀਆਂ ਨੇ ਅੱਖੀਆਂ, ਕਾਲੀ ਚੁੰਨੀ ਵਿੱਚ ਸੌਂਦੀਆਂ ਨੇ ਅੱਖੀਆਂ, ਦਿਨ ਨੂੰ ਦਿਸਦੇ ਤਾਰੇ, ਤੈਂ ਮਨ ਮੋਹ ਲਿਆ ਨੀ, ਬੋਤਲ ਵਰਗੀ ਨਾਰੇ, ਤੈਂ ਮਨ ਮੋਹ ਲਿਆ ਨੀ, ਬੋਤਲ ਵਰਗੀ ਨਾਰੇ, ਤੈਂ ਮਨ ਮੋਹ ਲਿਆ ਨੀ, ਬੋਤਲ ਵਰਗੀ ਨਾਰੇ, ਤੈਂ ਮਨ ਮੋਹ ਲਿਆ ਨੀ। ਮਾਵਾਂ ਬਿਨਾਂ ਕੋਈ ਦੁੱਖ ਨਾ ਸੁਣਦਾ, ਪਿਓ ਬਿਨਾਂ ਨਾ ਕੋਈ ਵਾਲੀ। ਮਾਵਾਂ ਬਿਨਾਂ ਕੋਈ ਦੁੱਖ ਨਾ ਸੁਣਦਾ, ਪਿਓ ਬਿਨਾਂ ਨਾ ਕੋਈ ਵਾਲੀ। ਭੈਣ ਬਿਨਾਂ ਕੋਈ ਪਿਆਰ ਨਾ ਕਰਦਾ, ਵੀਰ ਬਿਨਾਂ ਘਰ ਖਾਲੀ। ਡਿੱਗ ਪਈ ਗਸ਼ ਖਾ ਕੇ, ਰੋਹੀ ਬਾਗ ਵਿੱਚ ਟਾਹਲੀ। ਡਿੱਗ ਪਈ ਗਸ਼ ਖਾ ਕੇ, ਰੋਹੀ ਬਾਗ ਵਿੱਚ ਟਾਹਲੀ। ਡਿੱਗ ਪਈ ਗਸ਼ ਖਾ ਕੇ।